ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰ ਸਾਰਿਆਂ ਨੂੰ, ਮੇਰੇ ਵੱਲੋਂ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਐਨ ਆਰ I ਵੀਰਾਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਤੇ ਪਿੰਡ ਵੀਰਾਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਮੇਰੇ ਵੱਲੋਂ ਇੱਕ ਸੁਨੇਹਾ ਵੀ ਆ ਜੀ, ਧੁੰਦ ਬਹੁਤ ਪੈ ਰਹੀ ਆ, ਆਪਣੀਆਂ ਗੱਡੀਆਂ ਦੇ ਪਿੱਛੇ ਲਾਈਟਾਂ ਫਾਈਟਰ ਲਾ ਕੇ ਰੱਖੋ ਅਤੇ ਨਵਾਂ ਸਾਲ ਆਪਣੇ ਘਰੇ ਮਨਾਇਓ, ਖੁਸ਼ੀਆਂ ਭਰੀ ਆ ਸਾਰਿਆਂ ਲਈ ਚੜ੍ਹੇ। ਅਤੇ ਟ੍ਰੈਫਿਕ ਨੂੰ ਦੇ ਦੀ ਪਾਲਣਾ ਵੀ ਕਰਨੀ ਚਾਹੀਦੀ ਆ। ਅਤੇ ਫਿਰ ਜਿੱਦਾਂ ਜੀ ਬੇਟਿਆਂ ਦੀ ਲੋਹੜੀ ਪਾਉਂਦੇ ਆ, ਧੀਆਂ ਦੀਆਂ ਲੋਹੜੀਆਂ ਵੀ ਪਾਉਣੀਆਂ ਚਾਹੀਦੀਆਂ ਆ।
ਜੀ।
ਅਤੇ ਇੱਥੇ ਹਰੀਆਬਾਦ ਚੌਂਕ ਦੇ ਵਿੱਚ ਧੀਆਂ ਦਾ ਪ੍ਰੋਗਰਾਮ ਰੱਖਿਆ ਲੋਹੜੀ ਦਾ, ਉਹ ਉੱਥੇ ਵੀ ਸਾਰੇ ਭਾਵੇਂ ਕੁੜੇ ਉੱਪਰ ਲੈ ਕੇ ਬੱਚੇ ਨਿੱਕੇ ਨਿੱਕਿਆਂ ਨੂੰ।
ਜਿਹੜਾ ਹਰਨੇਕ ਸਿੰਘ ਜੀ, ਨਵਾਂ ਸਾਲ ਤੁਹਾਨੂੰ ਸਾਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈਗਾ?
ਨਵਾਂ ਸਾਲ ਜੀ ਆਪਣੀ ਫੈਮਿਲੀ ਨਾਲ ਲੋ ਲੋ ਆਪਣੇ ਘਰ ਆ ਜਾਓ, ਕਿਉਂ ਟ੍ਰੈਫਿਕ ਵੀ ਪੁਲਿਸ ਨੂੰ ਵੀ ਪ੍ਰਸ਼ਾਸਨ ਨੂੰ ਵੀ ਜ਼ਿੰਮੇਵਾਰੀ ਵੀ ਨਹੀਂ ਇੰਨੀ ਇੱਥੇ ਪੈਂਦੀ ਖੇਚਲ। ਲੋਕ ਆਪਣੇ ਘਰ ਬਹਿ ਕੇ ਧੂਣੀ ਲਾ ਲਓ, ਆਪਣੇ ਘਰ ਬੈਠ ਕੇ ਅੱਗ ਸੇਕੋ, ਮੂੰਗਫਲੀ ਆਈ ਉਹ ਮੂੰਗਫਲੀ ਚੱਬੋ ਜੀ ਬੱਚਿਆਂ ਦੇ ਵਿੱਚ ਬਹਿ ਕੇ। ਕੱਲ੍ਹ ਨੂੰ ਸੱਟ ਚੋਟ ਲੱਗ ਗਈ ਤਾਂ ਆਪਾਂ ਸਰਕਾਰਾਂ ਕੋਲ ਮੰਗਦੇ ਹਾਂ, ਸਾਡੇ 'ਚ ਇਹ ਗੱਡੀ ਮਾਰ ਗਿਆ, ਇਹ ਮਾਰ ਗਿਆ। ਹੁਣ ਜਿੱਦਾਂ ਅਸੀਂ ਵੀ ਗੰਨੇ ਦਾ ਕੰਮ ਕਰਦੇ ਹਾਂ, ਗੰਨੇ ਟਰਾਲੀਆਂ ਜਾਂਦੀਆਂ, ਉਹਨਾਂ ਦੇ ਪਿੱਛੇ ਵੀ ਲਾਈਟਾਂ ਲਾਓ, ਕਿਸੇ ਦੀ ਜਾਨ ਬਚ ਜਾਊਗੀ ਜੀ।
ਸੋ ਕਈ ਦੇਖਿਆ ਕਿ ਹੂੜ ਮੱਤ ਕਰਦੇ ਨੌਜਵਾਨ ਨਵੇਂ ਸਾਲ ਦੀ ਆਮਦ 'ਤੇ ਰਾਤ ਰਾਤ ਭਰ ਨਸ਼ੇ ਕਰਦੇ ਆ ਜਾਂ ਦੇਰ ਦੇਰ ਰਾਤ ਤੱਕ ਪਟਾਕੇਬਾਜ਼ੀ ਕਰਦੇ ਆ। ਕੀ
ਉਹਨਾਂ 'ਤੇ ਜੀ ਪਰਚਾ ਹੋਣਾ ਚਾਹੀਦਾ ਜੀ, ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜਿਹੜੇ ਹੁੱਲੜਬਾਜ਼ੀ ਕਰਦੇ ਆ। ਜੇ ਜਾਣਾ ਵੀ ਆ ਰੈਸਟੋਰੈਂਟ 'ਤੇ, ਉਹਨਾਂ 'ਤੇ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਆਪਣੀ ਫੈਮਿਲੀ ਨਾਲ ਜਾਓ ਅਤੇ ਬੱਚੇ ਅੱਗੇ ਇਕੱਲੇ ਆਪਣੇ ਦੋਸਤਾਂ ਨਾਲ ਵੀ ਜਾਂਦੇ ਆ, ਆਪਣਾ ਕਰਕੇ ਫਨ ਵਾਪਸ ਹੌਲੀ ਆਪਣੇ ਆਰਾਮ ਨਾਲ ਘਰ ਨੂੰ ਆਓ। ਇਸ਼ਾਰੇ ਇਸ਼ਾਰੇ ਲਾ ਕੇ ਰੱਖੋ ਜਿੱਦਾਂ ਧੁੰਦ ਪਈ ਹੋ ਜੀ ਆਪਣੇ।
ਸੋ ਪ੍ਰਸ਼ਾਸਨ ਨੂੰ ਕੀ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਇੱਦਾਂ ਦੇ ਮੌਕੇ 'ਤੇ?
ਸਰ ਇੱਦਾਂ ਜੀ ਅੱਗੇ ਅਸੀਂ ਟ੍ਰੈਫਿਕ ਦੇ ਲਾਉਂਦੇ ਹਾਂ, ਹੁਣ ਦੇਖਦੇ ਕੋਸ਼ਿਸ਼ ਕਰਦੇ ਹਾਂ ਜੇ ਨਵੇਂ ਸਾਲ ਤੋਂ ਬਾਅਦ 'ਚ ਲੱਗੂਗਾ ਜੀ, ਟਰੈਕਟਰ ਲਾ ਕੇ ਗੱਡੀਆਂ ਦੇ ਮਗਰ ਲਾਵਾਂਗੇ, ਇਸ ਕਰਕੇ ਨਾਲ ਨਾਲ ਸਾਥ ਦੇਵਾਂਗੇ ਜੀ।
ਕੁਛ ਹੋਰ ਕਹਿਣਾ ਚਾਹੁੰਦੇ ਤੁਸੀਂ?
ਹੋਰ ਜੀ ਮੇਰੇ ਵੱਲੋਂ ਦੁਬਾਰਾ ਫੇਰ ਲੋਹੜੀ ਦੀਆਂ ਅਤੇ ਨਵੇਂ ਸਾਲ ਦੀਆਂ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ।